ਮੁਰਦਾਬਾਦ ਰਾਜਾ ਵੜਿੰਗ ਮੁਰਦਾਬਾਦ ਰਾਜਾ ਵੜਿੰਗ ਮੁਰਦਾਬਾਦ ਅਮਤਾ ਵੜਿੰਗ ਮੁਰਦਾਬਾਦ ਅਮਤਾ ਵੜਿੰਗ ਮੁਰਦਾਬਾਦ ਅਮਤਾ ਵੜਿੰਗ ਮੁਰਦਾਬਾਦ ਜੀ ਨੀਮ ਸੇਕ ਬੋਲ ਜੀ ਨੀਮ ਬੋਲ ਰਹਾ ਬੜਾ ਫੇਰ ਵਧੀਆ ਆਕਾਂ ਨੂੰ ਖੁਸ਼ ਕਰਨ ਵਾਸਤੇ ਇਹ ਮਾਰਾ ਬੋਲਦੇ ਆ ਕੋਨੀ ਜਨਾਲਾ ਮੁਰਦਾਬਾਦ ਕੋਨੀ ਜਨਾਲਾ ਮੁਰਦਾਬਾਦ ਕੋਨੀ ਜਨਾਲਾ ਮੁਰਦਾਬਾਦ ਬੋਨੀ ਜੁਨਾਣਾ ਜੁਰਦਾ ਕਾਟ ਜੁਰੀ ਜੁਰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿਰ ਲੱਥ ਜਤਾ ਭਾਈ ਗੁਰਦੀਪ ਸਿੰਘ ਜੀ ਧਾਰਣਾ ਤੋਂ ਉਹ ਪਹੁੰਚੇ ਨੇ ਧਿਆਨ ਦਿਓ ਸੰਗਤ ਜੀ ਇਹ ਜਿਹੜਾ ਤੁਹਾਡੇ ਤੱਕ ਮੀਡੀਆ ਰਹੀ ਅਸੀਂ ਕੋਈ ਸੁਨੇਹਾ ਭੇਜਣ ਲੱਗੇ ਆ ਇੱਕ ਵੀਡੀਓ ਵਾਤ ਹੋਇਆ ਛੇ ਜਰੂਰ ਕਰ ਦਿਓ ਕਿਉਂਕਿ ਪਹਿਲਾਂ ਰਾਜੇ ਵੜਿੰਗ ਦੀ ਘਰ ਵਾਲੀ ਨੇ ਵੋਟਾਂ ਦੀ ਖਾਤਰ ਲੋਕਾਂ ਨੂੰ ਖੁਸ਼ ਕਰਨ ਵਾਸਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜਾ ਪੰਜਾ ਲਾਇਆ ਸੀ ਕਿੱਥੇ ਲਾਇਆ ਸੀ ਨਨਕਾਣਾ ਸਾਹਿਬ ਦੀ ਧਰਤੀ ਤੇ ਪੱਥਰ ਨੂੰ ਰੋਕਿਆ ਉੱਥੇ ਅੱਜ ਗੁਰਦੇ ਦੇ ਨਾਮ ਪੰਜਾ ਸਾਹਿਬ ਹੈ ਇਹ ਕਾਂਗਰਸੀਆਂ ਦਾ ਪੰਜਾ ਉਹ ਪੰਜੇ ਨਾਲ ਰਲ ਰਹੇ ਨੇ ਇਸ ਪੰਜੇ ਨੇ ਪਾਪ ਕੀਤਾ ਲੋਕਾਂ ਨਾਲ ਧਰੋਹ ਕੀਤਾ ਲੋਕਾਂ ਨਾਲ ਡਾਂਗਾਂ ਮਾਰੀਆਂ ਲੋਕਾਂ ਦੇ ਕਤਲੇਆਮ ਕਰਾਈ 84 ਵਿੱਚ ਗੰਗੇ ਕਰਾਏ ਗਏ ਉੱਥੇ ਧੀਆਂ ਹੱਡੀਆਂ ਵੇਚ ਕੀਤੀਆਂ ਗਈਆਂ ਇਹ ਉਹ ਪੰਜਾ ਗੁਰੂ ਨਾਨਕ ਪਾਤਸ਼ਾਹ ਦੇ ਪੰਜੇ ਨਾਲ ਨਹੀਂ ਰਹਿ ਸਕਦਾ ਅਸੀਂ ਚੌਂਕ ਕਮਿਸ਼ਨਰ ਕੋਲੋਂ ਉਸ ਰਾਜੇ ਵੜਿੰਗ ਦੀ ਧਰਮਪਤਨੀ ਦੇ ਉੱਤੇ ਕਿ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ ਐਸਾ ਬਿਆਨ ਦੇ ਕੇ ਔਰਤੇ ਐਫਆਈ ਦਰਜ ਹੋਣੀ ਚਾਹੀਦੀ ਸੀ ਜੇਕਰ ਔਰਤੇ ਐਫਆਈ ਦਰਜ ਹੋ ਜਾਂਦੀਆਂ ਤੇ ਆ ਬੋਨੀ ਵਰਗਿਆਂ ਦੀ ਜੁਰਤ ਨਹੀਂ ਪੈਣੀ ਜਨਾਲੇ ਵਾਲੇ ਏਰੀਆ 'ਚ ਇਹਨਾਂ ਨੇ ਜਿਹੜਾ ਬੋਲ ਕੇ ਸਿੱਖ ਕੌਮ ਦੇ ਹਿਰਦਿਆਂ ਦੇ ਵਰਗੇ ਬੜੀ-ਬੱਧੀ ਠੇਸ ਪਹੁੰਚਾਤੀ ਆ ਸਿੱਖ ਸੰਗਤਾਂ ਨੂੰ ਮੇਰੀ ਫੇਰ ਬੇਨਤੀ ਆ ਕਿ ਸਿੱਖ ਸੰਗਤੋ ਇਹ ਵੀਡੀਓ ਵੇਖ ਕੇ ਤੁਸੀਂ ਹਰਾਣ ਹੋ ਜਾਓਗੇ ਜਿਹੜਾ ਬੋਨੀ ਆ ਜਿਹੜਾ ਕਾਲੀ ਤਾਲ ਦੇ ਵਿੱਚੋਂ ਸਿੰਦਰ ਨਿਕਲ ਕੇ ਤੇ ਹੁਣ ਬਾਜਪਾ ਦੇ ਵਿੱਚ ਗਿਆ ਕਿਉਂਕਿ ਬਾਜਪਾ ਦੇ ਵਿੱਚ ਜਾ ਕੇ ਲੋਕਾਂ ਨੂੰ ਖੁਸ਼ ਕਰਨ ਵਾਸਤੇ 크੍ਰਿਸਚੀਅਨ ਧਰਮ ਵਾਲਿਆਂ ਨੂੰ ਕਹਿਣ ਲੱਗਾ ਕਿ ਸਿੱਖ ਧਰਮ ਜਿਹੜਾ ਇੱਕ ਛੋੜਾ ਜਿਹਾ ਸਿੱਖ ਬੱਚਾ ਹੈ ਤੇ ਅਸਾਈ ਧਰਮ ਸਭ ਤੋਂ ਵੱਡਾ ਧਰਮ ਹੈ ਸਤਿਗੁਰਾਂ ਦੇ ਬਚਨ ਆਉਂਦੇ ਨੇ ਸਭ ਤੋਂ ਵੱਡਾ ਸਤਿਗੁਰ ਨਾਨਕ ਜਨਕਲ ਰਾਖੀ ਮੇਰੀ ਹਰ ਥਾਂ ਤੇ ਸਤਿਗੁਰਾਂ ਨੇ ਰੱਖੀ ਜੇ ਕਸ਼ਮੀਰ ਦੇ ਪੰਡਤ ਚੱਲ ਕੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਉਥੇ ਵੀ ਧੰਗੁਰੂ ਤੇਗ ਬਹਾਦਰ ਪਾਸ਼ਾ ਚਰਨਾ ਜਾਣ ਕੇ ਉਹਨਾਂ ਨੇ ਤਰਲਾ ਪਾਇਆ ਕਸ਼ਮੀਰ ਦੇ ਪੰਡਤਾਂ ਨੇ ਤੇ ਸਤਿਗੁਰਾਂ ਨੇ ਉਹਨਾਂ ਦੀ ਬਾਹ ਫੜੀ ਆਪਣੇ ਸਿਰ ਦੇ ਕੇ ਉਹਨਾਂ ਦੇ ਸਿਰ ਬਚਾਏ ਪਰ ਇਹ ਮੈਂ ਬੋਨੀ ਨੂੰ ਕਹਿ ਦਵਾ ਕਿ ਤੇਰਾ ਘਰ ਸਿੱਖਾਂ ਦੇ ਘਰ ਜਾਣੂ ਹੋਇਆ ਸੀ ਪਰ ਤੂੰ ਕੰਮ ਇਦਾਂ ਦੇ ਕਰ ਰਿਹਾ ਵਾਂ ਕਿ ਮੁ슬ਮਾਨ ਵੀ ਨਹੀਂ ਕਰਦੇ ਜਿਹੜੇ ਤੂੰ ਕਰ ਰਿਹਾ ਵਾਂ ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਅਸੀਂ ਐਸਐਸਪੀ ਦਿਹਾਤੀ ਤੇ ਚੌਂਕ ਕਮਿਸ਼ਨਰ ਨੂੰ ਅਪੀਲ ਕਰਦੇ ਹਾਂ ਜਥੇਬੰਦੀਆਂ ਵੱਲੋਂ ਪੁਤਲਾ ਤਾਂ ਸਾੜਿਆ ਚਲਿਆ ਵਾ ਕਿ ਇੱਕ ਅਸੀਂ ਚੋਣ ਕਮਿਸ਼ਨ ਨੂੰ ਸੂਚਿਤ ਕਰ ਰਹੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਭਾਸ਼ਣ ਦੇ ਕੇ ਕਿਸੇ ਵੀ ਕੋਈ ਧਰਮ ਦੇ ਬਾਰੇ ਕੋਈ ਗਲਤ ਬੋਲਦਾ ਹੈ ਉਹਦੇ ਤੇ ਤੁਰੰਤ ਐਫਆਈਆ ਦਰਜ ਹੋਣੀ ਚਾਹੀਦੀ ਹੈ ਤੇ ਨਾਲ ਹੀ ਜਿੱਦੋਂ ਉਹ ਚੋਣ ਲੜ ਰਿਹਾ ਹੈ ਉਹਦੀ ਬਿਲਕੁਲ ਰਿਜੈਕਟ ਕਰ ਦੇਣੀ ਚਾਹੀਦੀ ਹੈ ਉਹਨੂੰ ਕੋਈ ਵੀ ਚੋਣ ਲੜਨ ਦਾ ਅਧਿਕਾਰ ਨਹੀਂ ਵੜਿੰਗ ਵੱਲੋਂ ਵੀ ਮਾਫੀ ਮੰਗੀ ਹੈ ਔਰ ਬੋਨੀ ਵੱਲੋਂ ਵੀ ਮਾਫੀ ਮੰਗੀ ਗਈ ਹੈ ਇਹਨਾਂ ਵੱਲੋਂ ਕੀ ਕਹਿਣਾ ਚਾਹੋਗੇ ਦੇਖੋ ਕਿ ਮਾਫੀ ਤੇ ਤਾਂ ਹੀ ਮੰਗੀ ਹੈ ਗਲਤੀ ਕੀਤੀ ਹੈ ਇਹਦੇ ਤੇ ਮੈਂ ਬੇਨਤੀ ਕਰਦਾ ਕਿ ਜੇ ਅਸੀਂ ਚੌਂਕ ਕਮਿਸ਼ਨ ਦੇ ਬਾਰੇ ਬਰਖਲਾ ਬੋਲੀਏ ਬਰਖਲਾ ਬੋਲ ਕੇ ਤੇ ਮੁੜ ਕੇ ਕਹੀਏ ਸਾਨੂੰ ਮਾਫੀ ਦੇ ਦਿਓ ਕਦੀ ਮਾਫੀ ਨਹੀਂ ਮਿਲੇਗੀ ਸਾਨੂੰ ਨਹੀਂ ਮਾਫੀ ਮਿਲੇਗੀ ਤੇ ਮਾਫੀ ਇਹਨਾਂ ਨੂੰ ਨਹੀਂ ਦਿੱਤੀ ਜਾਣੀ ਕਾਰਨ ਕੀ ਸਮਾਂ ਜਦੋਂ ਕਮਿਸ਼ਨ ਦਾ ਬਿਆਨ ਆਂਦਾ ਹੈ ਕਿ ਵੀ ਜਿਸ ਧਰਮ ਦੀ ਗਿਆਨ ਨਹੀਂ ਹੈਗਾ ਤਾਂ ਨਹੀਂ ਬੋਲਣਾ ਚਾਹੀਦਾ ਨਹੀਂ ਨਹੀਂ ਉਹ ਤੇ ਦੱਸਣ ਦੀ ਲੋੜ ਨਹੀਂ ਉਹਨੂੰ ਉਸੇ ਵੇਲੇ ਫੌਜਾਂ ਭੇਜਿਆ ਜਾਂਦੀਆਂ ਸ੍ਰੀ ਅਕਾਲਤਾ ਸਾਹਿਬ ਤੋਂ ਤੇ ਉਹਦੀਆਂ ਜਾਨੀ ਕਿ ਬਾਵਾ ਬਨ ਕੇ ਤੇ ਉਹਨੂੰ ਗੱਡੀ ਤੇ ਲਾਦ ਕੇ ਤੇ ਸ੍ਰੀ ਕਾਲਤਾਸਾ ਇਮਲੀ ਦੇ ਬੂਟੇ ਨਾਲ ਲਿਆ ਕੇ ਬੰਨਿਆ ਜਾਂਦਾ ਰਾਜਾ ਵੜਿੰਗ ਦੀ ਘਰਵਾਲੀ ਨੂੰ ਲਿਆਂਦਾ ਜਾਂਦਾ ਤੇ ਇੱਥੇ ਆਣ ਕੇ ਬੰਦੀਆਂ ਧਾਰਮਿਕ ਜਿਹੜੀਆਂ ਸਜਾਵਾਂ ਦਿੱਤੀਆਂ ਜਾਂਦੀਆਂ ਸਾਨੂੰ ਪੁਤਲੇ ਸਾੜਨ ਦੀ ਲੋੜ ਨਹੀਂ ਪੈਣੀ ਸਾਨੂੰ ਸੜਕ ਦੇ ਕੋਲ ਪ੍ਰਸ਼ਾਸਨ ਦੇ ਕੋਲ ਅਫੀਅਰ ਦਰਜ ਕਰਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਇਹ ਜਿਹੜੇ ਅਸੀਂ ਬਿਆਨ ਨਹੀਂ ਦਿੰਦੇ ਅਸੀਂ ਅੱਜ ਪੁਤਲਾ ਵੀ ਸਾੜ ਰਹੇ ਹਾਂ ਤੇ ਨਾਲ ਐਸਐਸਪੀ ਦਿਹਾਤੀ ਨੂੰ ਦਰਖਾਸਤ ਚੌਣ ਕਮਿਸ਼ਨਰ ਨੂੰ ਵੀ ਦੇ ਰਹੇ ਹਾਂ ਕਿ ਇਹ ਸਬੰਧੀਆਂ ਦੇ ਉੱਪਰ ਬੰਦੀ ਤਰੂਤ ਕਾਰਵਾਈ ਕੀਤੀ ਜਾਵੇ ਜੇਕਰ ਨਾ ਕੀਤੀ ਗਈ ਤੇ ਅਸੀਂ ਜਥੇਬੰਦੀਆਂ ਨਾਲ ਇੱਕ ਗੁਰਮਤਾ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਜ਼ਰੂਰ ਅਸੀਂ ਭਾਵੇਂ ਉਹਦੀ ਕੋਠੀ ਤੇ ਗਾੜੀ ਵੀ ਸਾਨੂੰ ਮੋਰਚਾ ਜਨਾਲੇ ਜਾ ਕੇ ਲਾਉਣਾ ਪਵੇ ਤੇ ਭਾਵੇਂ ਸੀ ਡਿਵੀਜ਼ਨ ਜਿੱਥੇ ਇਹ ਸਾਰਾ ਪਰਿਵਾਰ ਸੁੱਖ ਆਰਾਮ ਲੈ ਰਿਹਾ ਹੈ ਉੱਥੇ ਵੀ ਸਾਨੂੰ ਭਾਵੇਂ ਮੋਰਚਾ ਲਾਉਣਾ ਪਵੇ ਮੋਰਚਾ ਜ਼ਰੂਰ ਲਾਵਾਂਗੇ ਇਸ ਮਾਮਲੇ ਬਾਰੇ ਅਸੀਂ ਕਿਹ ਕਹਿੰਦੇ ਅਸੀਂ ਸਰਕਾਰ ਕਮੇਟੀ ਬਣਾਵਾਂਗੇ ਜਿਹੜੇ ਕਿ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਅੱਜ ਵਸਤੂ ਹੋਵੇਗਾ ਉਹ ਅਜੇ ਸਰਕਾਰ ਕਮੇਟੀ ਦੇ ਸਿੰਘਾ ਉਹਨਾਂ ਕੋ ਭਰਤੀ ਨਹੀਂ ਹੋਏ ਜਿਹੜੇ ਪਹਿਲੇ ਭਰਤੀ ਹੋਏ ਆ ਉਹ ਤੇ ਮੈਂਬਰਾਂ ਦੇ ਘਰਾਂ 'ਚ ਜਾ ਕੇ ਕੰਮ ਕਰੰਦੇ ਆ ਹਾਂਜੀ ਤੇ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਕੋਈ ਹੈਗੇ ਆ ਪ੍ਰਚਾਰਕ ਉਹ ਅੱਜ ਮੈਂਬਰ ਵੀ ਜਿਹੜਾ ਮੈਂਬਰ ਦਾ ਫਰਜ਼ ਵਾ ਵੋਟਾਂ ਨਹੀਂ ਮੰਗਣੀਆਂ ਮੈਂਬਰ ਦਾ ਫਰਜ਼ ਵਾ ਕਿ ਸਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਪਿੰਡਾਂ 'ਚ ਡਿਊਟੀਆਂ ਲਾਉਣੀਆਂ ਖਾਪੜ ਖੇੜੀ ਵਰਗੇ ਜਾ ਕੇ ਹੱਥ ਜੋੜਨਦੇ ਆ ਆ ਥੋੜੇ ਦਿਨ ਹੋ ਗਏ ਆ ਆਪਣੇ ਕੀ ਪਿੰਡ ਦਾ ਨਾਮ ਜਹਾਂਗੀਰ ਜਹਾਂਗੀਰ ਦੇ ਵਿੱਚ ਜਾ ਕੇ ਲੋਕਾਂ ਦੇ ਤਰਲੇ ਕੱਢਨਦੇ ਆ ਕਿ ਆਜੋ ਕਾਲੀ ਦਾਲ ਦੇ ਦੁਬਾਰਾ ਆਜੋ ਤੁਸੀਂ ਤੇ ਲੋਕ ਕਹਿੰਦੇ ਆ ਤੁਹਾਨੂੰ ਅਸੀਂ ਮੂੰਹ ਨਹੀਂ ਲਾਉਣਾ ਤੁਸੀਂ ਬੇਦਬੀਆ ਕੀਤੀਆਂ ਬੇਦਵੀਆਂ ਕਰਵਾਈਆਂ ਨੇ ਕਿਉਂਕਿ ਇਹ ਬੇਦਬੀ ਅੱਜ ਨਵੀਂ ਨਹੀਂ ਹੋਈ 300 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਥੋੜੇ ਦਿਨ ਅੰਬਰਸਰ ਦੀ ਪਾਣ ਪੀਤਰ ਧਰਤੀ ਤੋਂ ਕਨੇਡਾ ਭੇਜੇਗਾ ਕਿਹਣਾ ਨੇ ਭੇਜੇ ਕੋਈ ਅਮਰੀਕਾ ਵਾਲਿਆਂ ਨੇ ਨਹੀਂ ਭੇਜੇ ਕੋਈ ਦੂਜੇ ਦਿੱਲੀ ਕਮੇਟੀ ਨੇ ਨਹੀਂ ਭੇਜੇ ਇਹ ਸ਼ਰੋਮਣੀ ਕਮੇਟੀ ਨੇ ਭੇਜਿਆ ਵਿਜੇ ਸਿੰਘ ਸਖਤਰ ਵਰਗਿਆਂ ਨੇ ਭੇਜਿਆ ਉਹ 300 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਟਿੰਨ ਰਾਂ ਹੀ ਗਿਆ ਤੇ ਉਹ ਬੇਦਬੀ ਨਹੀਂ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਜਾਣਾ ਹੋਵੇ ਘਰ ਅਸੀਂ ਤੇ ਪੰਜ ਸਿੰਘ ਹਜ਼ਰਨਾ ਹੁਣ ਸਾਡੀ ਕਿਤੇ ਸ਼ਿਕਾਇਤ ਹੋ ਜਾਵੇ ਤੇ ਸ੍ਰੀ ਅਕਾਲ ਤਾ ਸੱਜਿਆ ਜਾਂਦਾ ਕਿ ਤੁਸੀਂ ਦੋਵੇਂ ਜਣੇ ਗੁਰੂ ਗ੍ਰੰਥ ਸਾਹਿਬ ਜੀ ਕਿੱਦਾਂ ਲੈ ਗਏ ਜੇ ਉਹ 300 ਸ੍ਰੀ ਗੁਰੂ ਗ੍ਰੰਥ ਸਾਹਿਬ ਕੈਨੇਡਾ ਭੇਜਣ ਵਾਲਿਆਂ ਨੂੰ ਕੌਣ ਸੱਦੂਗਾ ਸ੍ਰੀ ਅਕਾਲ ਤਾ ਸੱ ਖੁਦ ਦੇ ਆਪ ਨਹੀਂ ਉਹਨਾਂ ਨੇ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਤੇ ਗੁਰੂ ਸਮਝਿਆ ਇਹ ਕਿਸੇ ਨੂੰ ਕਿਵੇਂ ਸਜ਼ਾ ਦੇਣਗੇ ਵਾਸਤੇ ਵਿੱਚ ਧਰਮ ਦੀ ਤਖਣਾ ਜਰੂਰੀ ਹੈ ਹਾਂਜੀ ਸਿਆਸਤ ਵਿੱਚ ਧਰਮ ਜ਼ਰੂਰੀ ਹੈ ਨਹੀਂ ਨਹੀਂ ਜਿਹੜੀ ਜ਼ਰੂਰੀ ਆ ਪਰ ਇਹ ਨਹੀਂ ਕਿ ਅਸੀਂ ਧਰਮ ਨੂੰ ਛੱਡ ਦਈਏ ਧਰਮ ਸਭ ਤੋਂ ਪਹਿਲਾਂ ਜ਼ਰੂਰੀ ਆ ਜੇ ਇਹਦੇ ਕਰਕੇ ਜੁਉਂਦੇ ਅਸੀਂ ਧਰਮ ਬਿਨਾ ਨਾ ਰਾਜ ਨਾ ਚਲੇ ਇਹ ਧਰਮ ਤੋਂ ਬਿਨਾ ਰਾਜ ਨਹੀਂ ਚੱਲਦੇ ਪਰ ਇਹਨਾਂ ਨੇ ਬਿਲਕੁਲ ਧਰਮ ਨੂੰ ਸਾਈਡ ਤੇ ਲਾਤਾ ਵਾ ਤੇ ਵੋਟਾਂ ਦੀ ਖਾਤਰ ਅੱਜ ਇਹ ਆਪਣਾ ਵੀ ਧਰਮ ਛੱਡ ਗਏ ਤੇ ਦੂਜਿਆਂ ਨੂੰ ਖੁਸ਼ ਕਰਦੇ। ਵੱਲੋਂ ਬਾਅਦ ਚ ਪਿਆਨ ਆ ਕਾਲਪਤਖ ਸਾਹਿਬ ਮੈਨੂੰ ਬੁਲਾ ਕੇ ਜੋਰਸ ਆਇਆ ਦੇਰੀ ਹੋ ਗਈ ਮੈਨੂੰ ਵੀ ਮਨਜ਼ੂਰ ਉਹ ਕੋਈ ਐਕਰੀ ਹੋਣਾ। ਵੇਖੋ ਜੀ ਇਹਨਾਂ ਨੇ ਸੋਚਿਆ ਸੋ ਜਿਹੜਾ ਲੋਚਾ ਗੁਰਦਾਸਪੁਰ ਵਾਲ ਦਾ ਉਹ ਕਿ ਉਹਨੇ ਲਦਦਾਨ ਕੀਤੀ ਤੇ ਖੀਰ ਤੇ ਮੁੰਡੇ ਵੀ ਖਾ ਰਹੇ ਉਹਦੇ ਫੜੇ ਗਏ ਆ ਗਏ ਸਭ ਕੋ سامنے ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ ਇਦਾਂ ਇਹ ਜਿਹੜੇ ਲੋਕ ਵਾ ਇਹ ਗੋਕੇ ਇਹਨਾਂ ਨਾਲ ਸਾਰਾ ਆਪਸ ਵਿੱਚ ਭਾਜ-ਭਾਜ ਤੇ ਜਿਹੜੇ ਇਥੋਂ ਦੇ ਲੋਕ ਨਮਾਇंदे ਬੈਠੇ ਨੇ ਇਹਨਾਂ ਦੀ ਕੋਈ ਗੱਲ ਵਾ ਹਾਂ ਸਹੀ ਗੱਲ ਕਾਰਨ ਕੀ ਸਮਝਦੇ ਹਮੇਸ਼ਾ ਸਿੱਖ ਧਰਮ ਨੂੰ ਹੀ ਟਾਰਗੇਟ ਕੀਤਾ ਜਾਂਦਾ ਬਾਅਦ ਚ ਮਾਫੀ ਮੰਗ ਕੇ ਬਹਿ ਜਾਂਦੇ ਕੀ ਲੱਗਦਾ ਜੀ ਉਹੀ ਗੱਲ ਈ ਹੋਈ ਹੋਈਆਂ ਸਾਨੂੰ ਛੇੜਦੇ ਆ ਕਿ ਕਿਤੇ ਸੌਣ ਹੀ ਗਏ ਉਹਨਾਂ ਨੂੰ ਵੀ ਪਤਾ ਹੈ ਜਾਗਦੇ ਆ ਬੱਤੀਆਂ ਦੰਦਾਂ ਦੇ ਵਿੱਚੋਂ ਅਜੇ ਤੋਪ ਦਾ ਗੋਲਾ ਜਿਹੜਾ ਮੈਸੋ ਸਾਦਾ ਉਹ ਜਿੱਥੇ ਸੁੱਟਣਾ ਹੋਵੇ ਤਾਂ ਉੱਥੇ ਨਹੀਂ ਡਿੱਗਦਾ ਪਰ ਇਹੜੇ ਬੱਤੀਆਂ ਦੰਦਾਂ 'ਚੋਂ ਬੋਲ ਨਿਕਰੇ ਆ ਬੋਨੀ ਸਾਹਿਬ ਤੁਸੀਂ ਰਗੜੇ ਜਾਓਗੇ ਬੱਤੀਆਂ ਦੰਦਾਂ 'ਚੋਂ ਜੋ ਨਿਕਲੇ ਬੋਲ ਲੈ ਸਟੈਪ ਕੀ ਹੈ ਅੱਜ ਸਾਡਾ ਇੱਕ ਤੇ ਉਹਦਾ ਪੁੱਤਣਾ ਸਾੜਿਆ ਜਾਣਾ ਇੱਥੇ ਦੂਜਾ ਹੀ ਚੌਂਕ ਕਮਿਸ਼ਨਰ ਤੇ ਐਸਐਸਪੀ ਅਧiatੀ ਨੂੰ ਦਰਖਾਸਤਾਂ ਲੱਗਿਆ ਕਿ ਇਹਦੇ ਉੱਤੇ ਬੰਦੀ ਐਫਆਈਆ ਦਰਜ ਕੀਤੀ ਜਾਵੇ ਜੇ ਨਾ ਕਾਰਵਾਈ ਉੱਤੇ ਤਾਂ ਨੈਸਟ ਤੇ ਫਿਰ ਅਸੀਂ ਚੱਲਗੇ ਕਿਤੇ ਹਾਂ ਅਬ ਉਹਦੇ ਸਾਨੂੰ ਭਰੋਸਾ ਬਾਬਾ ਦੀਪ ਸਿੰਘ ਖੰਡੇ ਵਾਲੇ ਨੇ ਸਾਡੀ ਡਿਊਟੀ ਲਈ ਆ ਉਹਦੇ ਨਾਂ ਉਹ ਬਿਰਦ ਬਾਣੇ ਦੀ ਇਲਾਜ ਰੱਖਦਾ ਜਰੂਰ ਅਤੇ ਸੂਰੀ ਵਰਗਿਆਂ ਦੇ ਜਿਨ੍ਹਾਂ ਦੇ ਪਰਚੇ ਦਰਜ ਤੁਹਾਨੂੰ ਪਤਾ ਹੀ ਆ ਤੁਰੀ ਦਾ ਇਹਦੇ ਮਾਰੇ ਵਰਤ ਜਾਂਦੇ ਸੀ ਪ੍ਰਸ਼ਾਸਨ ਨੇ ਆਟੋਮੈਟਿਕ ਪਰਚਾ ਦਰਜ ਕਰ ਦੇਣਾ ਉਹਨਾਂ ਨੂੰ ਪਤਾ ਵਾ ਕਿ ਸਦਕਾਨ ਕਮੇਟੀ ਜਿੱਥੇ ਬੈਘੀ ਉੜਦੀ ਨਹੀਂ ਆ ਇਹ ਵਿਕਾਊ ਨਹੀਂ ਹੈਗੀ ਤੇ ਗੁਰੂ ਸਾਹਿਬ ਕਿਰਪਾ ਕਰੇ ਸੱਚ ਦੇ ਪਹਿਰਾ ਦੇਵਾਂਗੇ ਜਿੰਨਾ ਕਿ ਗੁਰੂ ਨੇ ਬਲਦਤਾ ਵਰਤਾਂਗੇ ਜਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਪ੍ਰਾਪਤੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ